एक एक्सप्रेशन तो मेंशन लीजिए दिन दिन तय है कि इन्वेस्टिगेट काजिल का कोई अच्छा अगर अभी नॉमिनेट किया जाए बोलता दवाई वाला ਜੀ ਸਾਨੂੰ ਬਲੂ ਡੋ ਕਪੂਰਥਲਾ ਪੁਲਿਸ ਕਮ ਉਹ ਚਲਾਈ ਜਾ ਰਹੀ ਹੈ ਇਹਦੇ ਤਹਿਤ ਮਾਨਯੋਗ ਸ਼੍ਰੀ ਗੌਰਵਪੁਰਾ ਐਸਐਸਪੀ ਕਪੂਰਥਲਾ ਜਿਹਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਸੀਈਏ ਕਪੂਰਥਲਾ ਡੀਐਸਪੀ ਆਪਣੇ ਪਰਮਿੰਦਰ ਸਿੰਘ ਡੀਐਸਪੀ ਡੀ ਔਰ ਇਨਸਪੈਕਟਰ ਸੀਈਏ ਜਰਨੈਲ ਸਿੰਘ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਅਸੀਂ ਤਿੰਨ ਲੜਕੇ ਜਿਹੜੇ ਉਹ ਐਪਰੀਹੈਂਡ ਕੀਤੇ ਹੈਗੇ ਆ ਕੱਲ ਔਰ ਇਹਨਾਂ ਪਾਸੋਂ ਦੋ ਵੈਪਨ ਜਿਹੜੇ ਹੈਗੇ ਆ 34 ਦੇ ਕੰਟਰੀ ਮੇਡ ਆ ਉਹ ਰਿਕਵਰ ਕੀਤੇ ਆ ਔਰ 6 ਰਾਉਂਡ ਜਿਹੜੇ ਹੈਗੇ ਆ ਇਹਨਾਂ ਤੋਂ ਮਿਲੇ ਆ ਸਾਨੂੰ ਇਹਦੇ ਵਿੱਚ ਜੋ ਲੜਕੇ ਅਸੀਂ ਅਰੈਸਟ ਕੀਤੇ ਹੈਗੇ ਆ ਉਹ ਪ੍ਰਿੰਸੀਪਲ ਹੈਗਾ ਇੱਕ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ ਤਿੰਨ ਲੜਕੇ ਅਸੀਂ ਆ ਜਿਹੜੇ ਖਾਣੇ ਕਰਤਾਰਪੁਰ ਦੇ ਰਹਿਣ ਵਾਲੇ ਆ ਇਹਨਾਂ ਤੋਂ ਇਹ ਵੈਪਨ ਕਵਰ ਕੀਤੇ ਆ ਇਹ ਜਿਹੜਾ ਗੁਰਵਿੰਦਰ ਹੈਗਾ ਇਹਦੀ ਪੁੱਛਕਿਛ ਤੋਂ ਇਹ ਗੱਲ ਸਾਹਮਣੇ ਆਈ ਕਿ ਇੰਦੌਰ ਆ ਪੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀਗਾ ਜੋ ਜਲੰਧਰ ਦੇ ਜੂਇਓ ਪਿੰਡ ਦਾ ਰਹਿਣ ਵਾਲਾ ਸੀ ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ ਇਹ ਗਵਿੰਦਰ ਤੇ ਦਾ ਦੋਸਤ ਜਿਹੜਾ ਸੀ ਉਹ ਇਕੱਠੇ ਨਿੰਦਰ ਇਕੱਠੇ ਦੁਬਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆਹ ਮੇਰਾ ਰਿਸ਼ਤੇਦਾਰ ਹੈਗਾ ਜਿਹੜਾ ਮੰਨਾ ਖਟਖਟ ਹੈਗੀ ਆ ਉਹਦੇ ਗੋਲੀ ਮਾਰ ਕੇ ਆਉਣੀ ਹੈਗੀ ਆ ਉਹਨੂੰ ਇਹਨੂੰ ਇੰਟਰਸੈਪਟ ਕਰਨਾ ਇਹਨੂੰ ਗ੍ਰਿਫਤਾਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ ਉਸ ਤੋਂ ਬਚਾਅ ਹੋ ਗਿਆ ਹੈ ਔਰ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੇ ਰਡਾਰਤੇ ਨੇ ਇੱਕ ਹੋਰ ਦੋਸ਼ੀ ਹੈ ਜਿਹੜਾ ਅਰੈਸਟ ਕਰਨਾ ਬਾਕੀ ਹੈ ਤਿੰਨ ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕੀਤੇ ਹਨ ਜਮਿੰਦਰ ਅਸਲ ਇਹ ਨਹੀਂ ਹੈ ਜੀ ਦਵਾਈ ਇਹ ਨਿੰਦਾ ਦਵਾਈ ਚ ਠੀਕ ਮਹਿੰਦਰ ਦਵਾਈ ਦਾ ਪਰਵਾਹ ਹੈ ਇਹਨੂੰ 6 ਮਹੀਨੇ ਹੋਏ ਹੈਗੇ ਵਾਇਲੋ ਇਹਨਾਂ ਦੋਨਾਂ ਨੂੰ ਨਾਮਿਨੇਟ ਕੀਤਾ ਹੈ ਨਿੰਦਨ ਨੂੰ ਇਨਵੈਸਟੀਗੇਸ਼ਨ ਸਿਲਕ ਹੈ ਬਾਕੀ ਜੋ ਤਫਤੀਸ਼ ਹੋਉਂਦੀ ਹੈਗੀ ਉਹਦੇ ਵਿੱਚ ਰੱਖ ਲਵਾਂਗਾ ਇਹਦਾ ਕੋਈ ਦੰਨ ਬੈਠਾ ਹੈ ਜਿਹੜਾ ਪ੍ਰਿੰਸੀਪਲ ਹੈਗਾ ਅ ਅ ਇਹ ਤੇ ਤਾਂ ਕੋਈ ਇੱਥੇ ਕੋਈ ਨਹੀਂ ਹੈਗਾ ਜਤਨ ਜਤਿੰਦਰ ਤੇ ਇੱਕ ਪਰਚੇਸਟ ਰਹੇਗਾ ਓਕੇ ਔਰ ਬਾਕੀਆਂ ਦੀ ਜਿਹੜੀ ਉਹ ਤਸਦੀਕ ਕਰ ਰਹੇ ਹੈਗੇ ਕਿਉਂਕਿ ਥਾਣੇ ਕਰਤਾਰਪੁਰ ਨਾਲ ਸੰਬੰਧਤ ਹੈ ਉਹ ਤਿੰਨੇ ਲੱਟਕੀ ਜੀ ਜੀ ਤੇ ਚੌਥਾ ਜਿਹੜਾ ਭੱਜਿਆ ਹੋਇਆ ਉਹ ਵੀ ਕਰਤਾਰਪੁਰ ਨਾਲ ਚੌਥਾ ਜਿਹੜਾ ਭੱਜਿਆ ਹੋਇਆ ਆ ਅਸੀਸ਼ ਵਾਲਾ ਖੰਡਿਕ ਕੰਮ ਸਪਾਰਿਦਾਇਗੀ ਕਰਤੀ ਸੀ ਇਹ ਜਿਹੜੀ ਪੁਛੀ ਸੀ ਹੁਣ ਤੱਕ ਸਾਹਮਣੇ ਆਈ ਹੈ ਮੁੱਲੇ ਤੌਰ ਤੇ ਇਹ ਦੋਸਤ ਸੀਗੇ ਦੋਨੇ ਨਿੰਦਰ ਤੇ ਜਿਹੜਾ ਜਤਿਨ ਹੈਗਾ ਗੁਰਵਿੰਦਰ ਹੈਗਾ ਔਰ ਜਿਹੜਾ ਉਥੇ ਨਿੰਦਰ ਹੈਗਾ ਉਹਨੇ ਇਹਨੂੰ ਦੱਸ ਦਿੱਤਾ ਇਹਦਾ ਰਿਸ਼ਤੇਦਾਰ ਨਾਲ ਕੋਈ ਇਹਦੀ ਅਣਬੰਦੀ ਸੀ ਉਹਨੇ ਇਹਨੂੰ ਦੱਸ ਦਿੱਤਾ ਸੀ ਕਿ ਉਹ ਵੀ ਇਹਦੇ ਜਾ ਕੇ ਗੋਲੀ ਮਾਰ ਕੇ ਆਉਣਗੇ ਸਰ ਇਹ ਹੋਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ ਹਾਂ ਦੱਸ ਦਿੱਤਾ ਹਾਂ ਜੀ ਜਿਹੜੀ ਜਿਹੜੀ ਆ ਜਿਹੜੀ ਇਹ ਜਿਹੜੀ ਇਹ ਸਭ ਹੈ ਨੀ ਅਜੇ ਤੱਕ ਕੋਈ ਕੋਸ਼ਿਸ਼ ਤੋਂ ਨਹੀਂ ਇਹ ਗੱਲ ਸਾਹਮਣੇ ਆਈ ਤੇ ਬਾਕੀ ਇਹਨੂੰ ਦੇਖ ਰਹੇ ਹਨ ਜਾਂਚ ਕਰ ਰਹੇ ਹਨ ਠੀਕ ਹੈ ਥੈਂਕ ਯੂ